ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸਵੇਰ ਦੇ ਸਵਾ ਕੁ ਛੇ ਦਾ ਟਾਈਮ ਆ ਤੇ ਇੱਥੇ ਮੈਂ ਪ੍ਰਭ ਲਈ ਪਰਾਠੇ ਬਣਾ ਰਹੀ ਸੀਗੀ। ਰਾਤ ਮੱਖਣ ਬਣਾਇਆ ਸੀਗਾ ਮਲਾਈ ਤੋਂ, ਤੇ ਜਿਹੜਾ ਮਗਰ ਦੁੱਧ ਬਚਿਆ ਸੀ ਉਹਦਾ ਪਨੀਰ ਬਣਾ ਲਿਆ ਸੀ ਤੇ ਪਨੀਰ ਵਾਲੇ ਪਰਾਠੇ ਬਣਾ ਰਹੀ ਹਾਂ। ਤੇ ਨਾਲ ਨਾਲ ਇਧਰ ਮੈਂ ਭੜਥਾ ਬਣਾਇਆ ਸੀਗਾ, ਤੜਕਾ ਲਾਤਾ ਸੀਗਾ, ਸਿਮ ਕਰਕੇ ਰੱਖਤਾ ਸੀ ਗੈਸ ਇੱਥੇ, ਤੇ ਸਿਮ 'ਤੇ ਬਣੀ ਜਾਊਗਾ ਭੜਥਾ, ਸਿਮ ਗੈਸ 'ਤੇ ਵਧੀਆ ਬਣ ਜਾਂਦਾ ਗਾ। ਸਵੇਰੇ ਸਾਢੇ ਕੁ ਤਿੰਨ ਵਜੇ ਮੈਨੂੰ ਜਾਗ ਆ ਗਈ ਸੀਗੀ ਤੇ ਬਸ ਉੱਠ ਕੇ ਇਸ਼ਨਾਨ ਕਰਕੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰ ਲਈ ਸੀ। ਉਸ ਤੋਂ ਬਾਅਦ ਆਟਾ ਗੁੰਨ ਕੇ ਭੜਥੇ ਨੂੰ ਤੜਕਾ ਲਾਤਾ ਸੀਗਾ ਤੇ ਨਾਲ ਨਾਲ ਹੁਣ ਮੈਂ ਚਾਹ ਬਣਾ ਲਈ ਸੀ ਤੇ ਚਾਹ ਬਣਾ ਕੇ ਪਰਾਠੇ ਬਣਾਉਣ ਲੱਗ ਗਈ ਪ੍ਰਭ ਲਈ। ਪ੍ਰਭ ਇਸ ਟਾਈਮ 'ਤੇ ਨਹਾ ਰਹੀ ਸੀਗੀ। ਬਸ ਪ੍ਰਭ ਲਈ ਪਰਾਠੇ ਬਣਾਵਾਂਗੇ, ਬਾਕੀ ਰੋਟੀ ਤਾਂ ਆਪਾਂ ਬਾਅਦ ਦੇ ਵਿੱਚ ਬਣਾਵਾਂਗੇ। ਲਓ ਜੀ, ਬਣਾ ਲਗੇ ਪ੍ਰਭ ਲਈ ਪਰਾਠੇ। ਤੇ ਕੱਲ੍ਹ ਵੀ ਆਪਣੇ ਤੋਂ ਕੋਈ ਵੀਡੀਓ ਨਹੀਂ ਪਈਗੀ, ਤਾਂ ਕਰਕੇ ਅੱਜ ਮੈਨੂੰ ਐਂ ਸੀ ਵੀ ਚਲੋ ਸੁਬਾਹ ਹੀ ਸ਼ੁਰੂ ਕਰ ਲਾਂ ਵੀਡੀਓ। ਕਈ ਵਾਰੀ ਐਂ ਹੁੰਦਾ ਵੀ ਚਲੋ ਦਿਨੇ ਬਣਾ ਲਾਂਗੇ ਵੀਡੀਓ ਤੇ ਫਿਰ ਨਾ ਕਈ ਦਿਨੇ ਵੀ ਨਹੀਂ ਬਣਦੀ, ਤਾਂ ਕਰਕੇ ਮੈਨੂੰ ਐਂ ਸੀ ਚਲੋ ਵੀ ਚਲ ਸਵੇਰ ਦੇ ਟਾਈਮ 'ਤੇ ਸ਼ੁਰੂ ਕਰ ਲੈਂਦੇ ਹਾਂ ਵੀਡੀਓ। ਬਸ ਦੋ ਹੀ ਪਰਾਠੇ ਬਣਾਉਣੇ ਆ ਉਸਦੇ ਲਈ, ਖਾ ਕੇ ਤਾਂ ਉਹ ਇੱਕ ਹੀ ਗਈ ਸੀ, ਖਾਧਾ ਹੀ ਨਹੀਂ ਗਿਆ ਉਹ ਤੋਂ ਦੂਸਰਾ, ਕਿਉਂਕਿ ਸੁਬਾਹ ਸੁਬਾਹ ਇੰਨੀ ਭੁੱਖ ਨਹੀਂ ਲੱਗਦੀ ਗੀ। ਤੇ ਬਾਕੀ ਸਵਾ ਕੁ ਗਿਆਰਾਂ ਵਜੇ ਆ ਜਾਂਦੀ ਪੇਪਰ ਚੱਲਦੇ ਕਰਕੇ। ਕੇਰਾਂ ਇਹਨਾਂ ਨੂੰ ਮੱਖਣ ਦੇ ਨਾਲ ਹੀ ਚੋਪੜ ਦੂੰਗੀ। ਮੈਂ ਹਜੇ ਘਿਓ ਨਹੀਂ ਬਣਾਇਆ ਸੀ, ਰਾਤ ਮੱਖਣ ਬਣਾ ਕੇ ਤਾਂ ਰੱਖ ਲਿਆ ਸੀਗਾ। ਮੈਨੂੰ ਐਂ ਸੀ ਵੀ ਚਲੋ ਸੁਬਾਹ ਘਿਓ ਬਣਾ ਲਾਂਗੇ। ਹੁਣ ਇਹਦੇ ਦੋ ਪਰਾਠੇ ਬਣਾ ਕੇ ਤੇ ਉਸ ਤੋਂ ਬਾਅਦ ਬਸ ਮੈਂ ਮੱਖਣ ਨੂੰ ਵੀ ਆਪਾਂ ਗਰਮ ਕਰ ਦਾਂਗੇ, ਘਿਓ ਬਣ ਜੂਗਾ। ਉਹਨੇ ਆਪਾਂ ਆਪਣੇ ਦੂਸਰੇ ਕੰਮ ਕਰ ਲਾਂਗੇ ਤੇ ਸਿਮ 'ਤੇ ਕਰਕੇ ਰੱਖ ਦਾਂਗੇ, ਇੱਥੇ ਬਣ ਜੂਗਾ ਘਿਓ ਵੀ ਨਾਲ ਨਾਲ। ਨਹਾ ਕੇ ਸਿਰ ਤਾਂ ਉਹਨੇ ਅੱਜ ਆਪੇ ਵਾਹ ਲਿਆ ਸੀ ਆਪਣਾ, ਕਹਿੰਦੀ ਮੰਮਾ ਮੈਂ ਆਪੇ ਵਾਹ ਲੂੰਗੀ। ਤੇ ਨਾਲ ਨਾਲ ਇੱਧਰ ਮੈਂ ਭੜਥੇ ਨੂੰ ਚੈੱਕ ਕਰ ਰਹੀ ਹਾਂ, ਉਹ 'ਚ ਵੀ ਕੜਛੀ ਮਾਰ ਦਿੰਦੇ ਹੈਗੇ। ਪਰਾਠੇ ਬਣ ਗਏ ਤੇ ਸਮਾਨ ਚੱਕ ਦਿੰਦੇ ਹਾਂ, ਇੱਥੋਂ ਆਟਾ ਵਗੈਰਾ ਸਾਂਭ ਦਿੰਦੇ ਹਾਂ ਚੱਕ ਕੇ, ਕੇਰਾਂ ਸਲਫ 'ਤੇ ਕੱਪੜਾ ਮਾਰ ਦੂੰਗੀ। ਸਲਫ ਤਾਂ ਐਂ ਹੁੰਦਾ ਵੀ ਚਲੋ ਨਾਲ ਦੀ ਨਾਲ ਹੀ ਸਾਫ਼ ਕਰ ਦਈਏ ਜਦੋਂ ਕੋਈ ਕੰਮ ਕਰਦੇ ਹਾਂ ਕਿਚਨ ਦੇ ਵਿੱਚ। ਤੇ ਸਵੇਰੇ ਸਵੇਰੇ ਜਦੋਂ ਆਪਾਂ ਜਲਦੀ ਉੱਠ ਖੜ੍ਹਦੇ ਹਾਂ ਤੇ ਮਨ ਨੂੰ ਸ਼ਾਂਤੀ ਵੀ ਬਹੁਤ ਮਿਲਦੀ ਉਸ ਟਾਈਮ 'ਤੇ। ਲਓ ਜੀ, ਪਰਾਠੇ ਬਣ ਗਏ ਆ ਤੇ ਮੱਖਣ ਰੱਖਤਾ ਮੈਂ ਗਰਮ ਹੋਣ ਵਾਸਤੇ ਤੇ ਸਲਫ 'ਤੇ ਇੱਕ ਵਾਰੀ ਕੱਪੜਾ ਮਾਰ ਕੇ ਆਟਾ ਚੱਕ ਦਿੰਦੇ ਹਾਂ। ਤੇ ਭੜਥਾ ਵੀ ਬਣ ਗਿਆ ਸੀ, ਉੱਧਰੋਂ ਵੀ ਮੈਂ ਗੈਸ ਬੰਦ ਕਰਤਾ ਸੀਗਾ।
ਦੇ ਦਿੰਦੇ ਹਾਂ ਪ੍ਰਭ ਨੂੰ ਪਰਾਠਾ ਹੁਣ ਖਾਣ ਲਈ, ਨਾਲ ਚਾਹ ਦੇਤੀ ਸੀ ਅਤੇ ਉਸ ਤੋਂ ਬਾਅਦ ਬਸ ਮੈਂ ਝਾੜੂ ਲਗਾਉਣ ਲੱਗ ਗਈ ਸੀਗੀ। ਸਾਢੇ ਕੁ ਛੇ ਦਾ ਟਾਈਮ ਸੀਗਾ ਅਤੇ ਰੂਮ ਦੇ ਵਿੱਚੋਂ ਤਾਂ ਦੋਨਾਂ ਦੇ ਵਿੱਚੋਂ ਝਾੜੂ ਲਗਾ ਲਿਆ ਸੀ, ਡਰਾਇੰਗ ਰੂਮ 'ਚੋਂ ਵੀ ਕੱਢ ਲਿਆ ਸੀ। ਪ੍ਰਭ ਹਜੇ ਘਰੇ ਹੀ ਸੀਗੀ, ਸੱਤ ਵਜੇ ਆ ਜਾਂਦਾ ਹੁੰਦਾ ਪਹਿਲਾਂ ਤਾਂ ਵੈਸੇ ਆਟੋ ਵਾਲਾ, ਅਤੇ ਹੁਣ ਐ ਪੇਪਰ ਚੱਲਦੇ ਕਰਕੇ ਅਤੇ ਪੌਣੇ ਕੁ ਅੱਠ ਦਾ ਟਾਈਮ ਆ ਪੇਪਰ ਦਾ, ਅਤੇ ਸਵਾ ਕੁ ਸੱਤ ਵਜੇ ਆਉਂਦਾ ਹੁੰਦਾ ਆਟੋ ਵਾਲਾ। ਸੋਰਾ ਬਹੁਤ ਜ਼ਿਆਦਾ ਹੋਇਆ ਪਿਆ ਲੋਬੀ ਦੇ ਵਿੱਚ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਬਹੁਤ ਗੰਦਾ ਲੱਗਦਾ ਫਰਸ਼ ਇਸ ਤਰ੍ਹਾਂ। ਬਸ ਐਂ ਹੁੰਦਾ ਵੀ ਜਲਦੀ ਜਲਦੀ ਝਾੜੂ ਪੋਚਾ ਕਰ ਦਈਏ। ਬਾਕੀ ਅੱਜ ਤਾਂ ਫਿਰ ਮੈਂ ਸੁਬਾਹ ਜਲਦੀ ਉੱਠੀ ਕਰਕੇ ਅਤੇ ਮੇਰੇ ਕੋਲ ਟਾਈਮ ਵੀ ਸੀਗਾ, ਸਾਰੇ ਝਾੜੂ ਲਗਾ ਕੇ ਅਤੇ ਉਸ ਤੋਂ ਬਾਅਦ ਪੋਚਾ ਵੀ ਲਗਾ ਹੀ ਦੇਊਂਗੀ ਰੋਟੀ ਤੋਂ ਪਹਿਲਾਂ। ਲੋਬੀ ਦੇ ਵਿੱਚ ਹੀ ਜ਼ਿਆਦਾ ਸੋਰਾ ਆਉਂਦਾ ਗਾ, ਬਾਕੀ ਰੂਮ ਦੇ ਵਿੱਚ ਤਾਂ ਨਹੀਂ ਹਜੇ ਇੰਨਾ ਆਉਂਦਾ ਗਾ। ਜੀ ਝਾੜੂ ਲਗਾ ਲਗੇ ਅਤੇ ਉਸ ਤੋਂ ਬਾਅਦ ਥਾਂ ਧੋਵਾਂਗੇ ਪਿਛਲਾ ਵਿਹੜਾ। ਬਾਹਰ ਤਾਂ ਹਜੇ ਬਹੁਤ ਹਨੇਰਾ ਸੀਗਾ, ਪੋਰਚ ਦੇ ਵਿੱਚ ਤਾਂ ਮੈਂ ਝਾੜੂ ਬਾਅਦ ਦੇ ਵਿੱਚ ਲਗਾਉਂਗੀ, ਕਿਉਂਕਿ ਉੱਥੇ ਮੋਟਰਸਾਈਕਲ ਖੜ੍ਹੇ ਸੀ। ਇੱਕ ਮੋਟਰਸਾਈਕਲ ਪਹਿਲਾਂ ਨੀਚੇ ਕਹੂੰਗੀ ਅਰਮਾਨ ਨੂੰ ਵੀ ਨੀਚੇ ਲਾ ਦੂਗਾ ਅਤੇ ਉਸ ਤੋਂ ਬਾਅਦ ਹੀ ਝਾੜੂ ਲਗਾਉਂਗੀ। ਕਿਰਾਂ ਆਪਾਂ ਅੰਦਰੇ ਸਾਰੇ ਲਾ ਲਿਆ ਝਾੜੂ ਅਤੇ ਕੂੜਾ ਚੱਕ ਦਿੰਦੇ ਹੈਗੇ। ਪਿਛਲੇ ਵਿਹੜੇ 'ਚ ਚੱਲਦੇ ਹੁੰਦੇ, ਪਿਛਲਾ ਵਿਹੜਾ ਧੋ ਦਿੰਦੇ। ਅਤੇ ਜਿਸ ਟਾਈਮ 'ਤੇ ਮੈਂ ਪਿਛਲਾ ਵਿਹੜਾ ਧੋਤਾ ਸੀ ਅਤੇ ਉਸ ਟਾਈਮ 'ਤੇ ਵੀ ਪ੍ਰਭ ਹਜੇ ਘਰੇ ਹੀ ਸੀਗੀ। ਬਸ ਇੱਧਰੋਂ ਧੋ ਕੇ ਅਤੇ ਵਾਈਪਰ ਦੇ ਨਾਲ ਇੱਧਰੋਂ ਵੀ ਪਾਣੀ ਖਿੱਚ ਦੂ। ਵੈਸੇ ਇੱਧਰ ਪਾਣੀ ਇੰਨਾ ਖੜ੍ਹਦਾ ਤਾਂ ਹੈ ਨਹੀਂ ਗਾ, ਪਰ ਐਂ ਹੁੰਦਾ ਵੀ ਚਲੋ ਵਾਈਪਰ ਦੇ ਨਾਲ ਖਿੱਚ ਦਿੰਦੇ ਹਾਂ ਤਾਂ ਜਲਦੀ ਸੁੱਕ ਜਾਂਦਾ ਗਾ। ਗਮਲੇ ਵੀ ਸਾਈਡ 'ਤੇ ਕਰਕੇ ਅਤੇ ਇੱਥੋਂ ਧੋ ਦੂੰਗੀ ਸਾਰਾ ਚੰਗੀ ਤਰ੍ਹਾਂ। ਅਤੇ ਅੱਜ ਹਵਾ ਵੀ ਬਹੁਤ ਠੰਡੀ ਠੰਡੀ ਚੱਲ ਰਹੀ ਸੀ ਸਵੇਰ ਵੇਲੇ। ਸਵੇਰੇ ਸ਼ਾਮ ਹੁਣ ਠੰਡ ਹੁੰਦੀ ਹੈ, ਸੁੱਕੀ ਠੰਡ ਪੈਂਦੀ ਹੈਗੀ, ਊਂ ਤਾਂ ਦਿਨੇ ਵਧੀਆ ਧੁੱਪ ਆ ਜਾਂਦੀ ਹੈਗੀ। ਇੱਥੇ ਗਮਲਿਆਂ ਦੇ ਨੀਚੇ ਪਾਣੀ ਜਿਹਾ ਖੜ੍ਹ ਜਾਂਦਾ, ਤਾਂ ਕਰਕੇ ਮੈਨੂੰ ਐਂ ਸੀਗਾ ਵੀ ਚਲੋ ਵਾਈਪਰ ਦੇ ਨਾਲ ਖਿੱਚਦਾ ਪਾਣੀ ਵੀ ਅਤੇ ਸੁੱਕ ਜੂਗਾ। ਉਸ ਤੋਂ ਬਾਅਦ ਬਸ ਮੈਂ ਪੋਚਾ ਲਗਾਉਣ ਲੱਗ ਗਈ ਸੀਗੀ। ਸਵਾ ਕੁ ਸੱਤ ਦਾ ਟਾਈਮ ਸੀ ਇੱਥੇ ਜਦੋਂ ਮੈਂ ਪੋਚਾ ਲਗਾ ਰਹੀ ਸੀਗੀ। ਰੋਟੀ ਤੋਂ ਪਹਿਲਾਂ ਪਹਿਲਾਂ ਪੋਚਾ ਵੀ ਲੱਗ ਜੂਗਾ। ਲਓ ਜੀ, ਪੋਚਾ ਲਗਾ ਕੇ ਅਤੇ ਫਿਰ ਕਰ ਲਾਂਗੇ। ਵਾਸ਼ਿੰਗ ਮਸ਼ੀਨ ਹਜੇ ਮੈਂ ਨਹੀਂ ਲਾਈ ਸੀਗੀ, ਮੈਨੂੰ ਐਂ ਸੀ ਵੀ ਚਲੋ ਬਾਅਦ ਦੇ ਵਿੱਚ ਲਗਾ ਲਾਂਗੇ, ਕਿਉਂਕਿ ਜਦੋਂ ਇੱਕ ਵਾਰੀ ਸਾਰੇ ਕੰਮਾਂ ਨੂੰ ਭੱਜਦੇ ਹਾਂ ਤਾਂ ਫਿਰ ਕੰਮ ਚੰਗੀ ਤਰ੍ਹਾਂ ਕੋਈ ਵੀ ਨਹੀਂ ਹੁੰਦਾ ਹੈਗਾ। ਪਹਿਲਾਂ ਇੱਕ ਪਾਸੇ ਫਰੀ ਹੋ ਜਾਈਏ ਤਾਂ ਫਿਰ ਐਂ ਹੁੰਦਾ ਵੀ ਚਲੋ ਦੂਸਰਾ ਕੰਮ ਵੀ ਹੋ ਜਾਂਦਾ ਗਾ। ਜਦੋਂ ਰੋਟੀ ਬਣਾਉਣੀ ਹੋਈ ਤਾਂ ਉਸ ਟਾਈਮ 'ਤੇ ਲਾਉਂਗੀ ਮੈਂ ਵਾਸ਼ਿੰਗ ਮਸ਼ੀਨ, ਪਹਿਲਾਂ ਪੋਚੇ ਦਾ ਕੰਮ ਕਰਕੇ। ਬੈੱਡ ਸ਼ੀਟਾਂ ਵੀ ਇੱਕ ਕਮਰੇ 'ਤੇ ਮੈਂ ਝਾੜ ਕੇ ਵਿਛਾ ਲਈ ਸੀ ਅਤੇ ਦੂਸਰੇ ਰੂਮ ਦੇ ਵਿੱਚ ਅਰਮਾਨ ਨੇ ਝਾੜ ਕੇ ਵਿਛਾ ਤੀ ਸੀ, ਉੱਧਰੋਂ ਕੰਬਲ ਵਗੈਰਾ ਚੱਕਤੇ ਸੀਗੇ।
ਬਸ ਇੱਥੇ ਆਪਾਂ ਬੈਠ ਕੇ ਪੋਚਾ ਲਗਾਵਾਂਗੇ ਅਤੇ ਫਿਰ ਤਾਂ ਖੜ੍ਹ ਕੇ ਲਗਾ ਦਾਂਗੇ ਰੂਮ ਦੇ ਵਿੱਚ, ਦੂਸਰੇ ਦੇ ਵਿੱਚ ਤਾਂ ਲੋਬੀ ਵਗੈਰਾ 'ਚ ਸਾਰੇ। ਇੱਥੇ ਬਸ ਮੈਟ ਕਰਕੇ ਐਂ ਹੁੰਦਾ ਵੀ ਚਲੋ ਬੈਠ ਕੇ ਲਗਾ ਦਈਦਾ ਹੈਗਾ। ਇੱਕ ਵਾਰੀ ਪੋਚਾ ਲੱਗ ਜੇ ਤਾਂ ਘਰ ਵੀ ਵਧੀਆ ਲੱਗਣ ਲੱਗ ਜਾਂਦਾ, ਸਾਰਾ ਸਾਫ਼ ਹੋ ਜਾਂਦਾ ਗਾ। ਨਹੀਂ ਤਾਂ ਸੋਰਾ ਜਿਹਾ ਦੇਖ ਦੇਖ ਕੇ ਆਪ ਨੂੰ ਵੀ ਐਂ ਲੱਗੀ ਜਾਂਦਾ ਵੀ ਜਿਵੇਂ ਝਾੜੂ ਵੀ ਨਹੀਂ ਕੱਢਿਆ ਹੁੰਦਾ ਸੋਰੇ ਨਾਲ ਤਾਂ ਹੀ ਲੱਗਦਾ ਰਹਿੰਦਾ ਗਾ। ਬੱਚੇ ਕਈ ਵਾਰੀ ਹੱਸਦੇ ਆ ਜਦੋਂ ਝਾੜੂ ਕੱਢਦੇ ਆ ਅਤੇ ਸੋਰਾ ਉੱਡਦਾ, ਕਹਿੰਦਾ ਸਨੋਫਾਲ ਹੋਣ ਲੱਗ ਗਈ ਹੈਗੀ। ਸਵੇਰੇ ਸਵੇਰੇ ਕੰਮ ਹੋ ਜਾਣ ਉਹਦੇ ਨਾਲ ਦੀ ਤਾਂ ਰੀਸ ਨਹੀਂ, ਅਤੇ ਪਰ ਡੇਲੀ ਉੱਠਿਆ ਨਹੀਂ ਜਾਂਦਾ। ਸੋਚਦੇ ਤਾਂ ਰੋਜ਼ ਆ ਵੀ ਸੁਬਾਹ ਜਲਦੀ ਉੱਠ ਖੜ੍ਹੀਏ, ਕਈ ਵਾਰੀ ਐਂ ਵੀ ਜਾਗ ਵੀ ਆ ਜਾਂਦੀ ਆ ਅਤੇ ਆਪ ਨੂੰ ਐਂ ਲੱਗਦਾ ਵੀ ਆਪਦਾ ਜਦੋਂ ਸਰੀਰ ਸੈੱਟ ਨਹੀਂ ਲੱਗਦਾ ਗਾ ਅਤੇ ਫਿਰ ਕੰਮ ਨਹੀਂ ਹੁੰਦੇ ਗੇ। ਹੁਣ ਲੌਬੀ 'ਚ ਲਗਾ ਦਿੰਦੀ ਹਾਂ, ਰੂਮ 'ਚ ਦੂਸਰੇ 'ਚ ਵੀ ਲਗਾਤਾ ਸੀਗਾ, ਡਰਾਇੰਗ ਰੂਮ 'ਚ ਵੀ ਲਗਾਤਾ ਸੀਗਾ। ਅਤੇ ਹੁਣ ਇੰਨਾ ਸੋਰਾ ਆਇਆ ਅਤੇ ਪੋਚਾ ਲਾ ਦਾਂਗੇ ਕੇਰਾਂ ਤਾਂ ਸਾਰਾ ਵਧੀਆ ਹੋ ਜਾਊਗਾ, ਸਾਫ਼ ਹੋ ਜਾਊਗਾ ਥਾਂ। ਪਿਛਲਾ ਗੇਟ ਖੋਲ੍ਹ ਦਿੰਦੀ ਉੱਧਰੋਂ ਲੋਬੀ ਵਾਲਾ, ਜਲਦੀ ਸੁੱਕ ਜੂਗਾ ਪੋਚਾ, ਕਿਉਂਕਿ ਜਦੋਂ ਹਵਾ ਕਰੋਸ ਆਉਣ ਲੱਗ ਜਾਂਦੀ ਆ ਤਾਂ ਪੋਚਾ ਵੀ ਜਲਦੀ ਸੁੱਕ ਜਾਂਦਾ। ਵੈਸੇ ਤਾਂ ਮੈਂ ਪੱਖੇ ਚਲਾ ਤੇ ਸੀ ਸਾਈਡ 'ਤੇ, ਅਤੇ ਪਰ ਇੱਕ ਰੂਮ ਦੇ ਵਿੱਚ ਅਰਮਾਨ ਅਤੇ ਉਸਦੇ ਪਾਪਾ ਬੈਠੇ ਸੀਗੇ, ਉੱਧਰ ਨਹੀਂ ਚਲਾਇਆ ਸੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਅੰਦਰੋਂ ਗੇਟ ਬੰਦ ਕਰ ਲਓ, ਵੀ ਲੋਬੀ ਦੇ ਵਿੱਚ ਵੀ ਪੱਖਾ ਚਲਾ ਦੂੰਗੀ, ਠੰਡ ਲੱਗਦੀ ਹੈ ਫਿਰ ਸਵੇਰੇ ਸਵੇਰੇ। ਬਾਕੀ ਅੱਜ ਮੌਸਮ ਵੈਸੇ ਵੀ ਠੰਡਾ ਸੀ, ਹਵਾ ਕਾਫੀ ਦਿਨੇ ਵੀ ਚੱਲੀ ਗਈ ਹੈਗੀ। ਪੋਰਚ ਦੇ ਵਿੱਚ ਵੀ ਮੋਟਰਸਾਈਕਲ ਮੈਂ ਨੀਚੇ ਕਰਾਤਾ ਸੀ ਅਰਮਾਨ ਤੋਂ ਇੱਕ ਤਾਂ, ਅਤੇ ਉੱਥੇ ਵੀ ਝਾੜੂ ਲਗਾ ਲਿਆ ਸੀਗਾ ਅਤੇ ਬਸ ਲੋਬੀ 'ਚ ਲਾ ਕੇ ਪੋਚਾ ਅਤੇ ਪੋਰਚ ਦੇ ਵਿੱਚ ਵੀ ਲਾ ਲੂੰਗੀ ਅਤੇ ਮੂਹਰਲਾ ਵਿਹੜਾ ਵੀ ਧੋ ਹੀ ਦੇਊਂਗੀ। ਹਜੇ ਟਾਈਮ ਹੈਗਾ ਮੇਰੇ ਕੋਲ, ਸਾਢੇ ਕੁ ਸੱਤ ਹੋਏ ਸੀ ਇੱਥੇ ਜਦੋਂ ਮੈਂ ਲੋਬੀ 'ਚ ਪੋਚਾ ਲਗਾ ਰਹੀ ਸੀਗੀ। ਅੱਧਾ ਪੌਣਾ ਘੰਟਾ ਤਾਂ ਲੱਗ ਹੀ ਜਾਂਦਾ ਸਾਰੇ ਜਦੋਂ ਆਪਾਂ ਪੋਚਾ ਲਗਾਉਣੇ ਹੈਗੇ। ਜਿੰਨਾ ਕੁ ਹੋ ਸਕਦਾ ਉਨਾ ਤਾਂ ਕੋਸ਼ਿਸ਼ ਕਰਦੇ ਹਾਂ ਸਾਫ਼ ਰੱਖਣ ਦੀ। ਬਸ ਸੋਰੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਹੋ ਜਾਂਦਾ ਥਾਂ। ਵੈਸੇ ਤਾਂ ਕੂੜਾ ਕਰਕਟ ਤਾਂ ਇੰਨਾ ਨਹੀਂ ਹੁੰਦਾ ਆਪਣੇ ਜ਼ਿਆਦਾ, ਜਾਂ ਬੱਚੇ ਕਈ ਵਾਰੀ ਕੋਈ ਚੀਜ਼ ਕਾਗਜ਼ ਵਗੈਰਾ ਕੱਟ ਕੇ ਪ੍ਰਭ ਦੀ ਆਦਤ ਕੋਈ ਚੀਜ਼ ਬਣਾਉਂਦੀ ਹੈ, ਕਾਗਜ਼ ਪੱਤਰ ਹੁੰਦਾ, ਅਤੇ ਵੈਸੇ ਹੋਰ ਕੋਈ ਕੂੜਾ ਜ਼ਿਆਦਾ ਨਹੀਂ ਹੁੰਦਾ ਗਾ। ਡੀਪ ਕਲੀਨਿੰਗ ਦਾ ਵੀ ਮੇਰਾ ਥੋੜ੍ਹਾ ਜਿਹਾ ਇਰਾਦਾ ਵੀ ਸਾਰੇ ਘਰ ਦੀ ਕਰ ਦੂੰਗੀ, ਹੁਣ ਧੁੱਪਾਂ ਪੈਣ ਲੱਗ ਗਈਆਂ ਅਤੇ ਪਰ ਉਸ ਤੋਂ ਪਹਿਲਾਂ ਸੂਟ ਪਏ ਸਟਿਚ ਕਰਨ ਵਾਲੇ ਦੋ ਤਿੰਨ, ਅਤੇ ਉਹਨਾਂ ਨੂੰ ਸਟਿਚ ਕਰੂੰਗੀ।
ਕਿਉਂਕਿ ਪਹਿਲਾਂ ਜ਼ਿਆਦਾ ਸਰਦੀ ਕਰਕੇ ਵੀ ਮਸ਼ੀਨ 'ਤੇ ਨਹੀਂ ਬੈਠਿਆ ਜਾਂਦਾ ਸੀ, ਧੁੰਦਾਂ ਪੈਂਦੀਆਂ ਸੀਗੀਆਂ ਅਤੇ ਬੈਠਣ ਨੂੰ ਦਿਲ ਹੀ ਨਹੀਂ ਕਰਦਾ ਸੀਗਾ, ਹੱਥ ਹੀ ਨਹੀਂ ਖੁੱਲ੍ਹਦਾ ਸੀਗਾ ਇੰਨੀ ਠੰਡ ਦੇ ਵਿੱਚ ਤਾਂ ਮਸ਼ੀਨ 'ਤੇ ਬੈਠਣ ਨੂੰ। ਲਓ ਜੀ, ਲੋਬੀ 'ਚ ਵੀ ਪੋਚਾ ਲਾ ਲਿਆ ਸੀ, ਪੋਰਚ 'ਚ ਵੀ, ਅਤੇ ਮੂਹਰਲਾ ਵਿਹੜਾ ਵੀ ਧੋਤਾ ਸੀਗਾ ਅਤੇ ਇੱਧਰ ਘਿਓ ਵੀ ਬਣ ਗਿਆ ਸੀਗਾ ਅਤੇ ਇਸ ਨੂੰ ਡੱਬੇ ਦੇ ਵਿੱਚ ਪਾ ਕੇ ਰੱਖ ਦੂੰਗੀ ਇੱਕ। ਬਸ ਉਸ ਤੋਂ ਬਾਅਦ ਰੋਟੀ ਬਣਾ ਲੂੰਗੀ। ਭੜਥੇ ਨੂੰ ਇੱਕ ਵਾਰੀ ਗਰਮ ਕਰ ਲੂੰਗੀ, ਕਿਉਂਕਿ ਕਾਫੀ ਟਾਈਮ ਦਾ ਬਣਿਆ ਪਿਆ ਅਤੇ ਠੰਡਾ ਹੋ ਗਿਆ ਹੁਣ। ਬਸ ਰੋਟੀ ਖਾ ਲੈਣਗੇ ਨਾਲ ਦੀ ਨਾਲ ਅਤੇ ਆਪਣਾ ਬਸ ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਵੀ ਹੁਣ ਮੈਂ ਲਾ ਦੂੰਗੀ। ਕੱਪੜੇ ਧੋਣ ਦਾ ਕੰਮ ਰਹਿ ਗਿਆ, ਬਾਕੀ ਆਪਣੇ ਸਾਰੇ ਕੰਮ ਹੋ ਗਏ ਆ। ਸੁਬਾਹ ਜਲਦੀ ਉੱਠਣ ਦਾ ਫਾਇਦਾ ਤਾਂ ਬਹੁਤ ਹੈਗਾ ਅਤੇ ਪਰ ਜਦੋਂ ਨਹੀਂ ਉੱਠਿਆ ਜਾਂਦਾ ਅਤੇ ਕਈ ਵਾਰੀ ਸੱਟ ਨਹੀਂ ਲੱਗਦਾ ਸਰੀਰ ਆਪ ਨੂੰ ਅਤੇ ਆਪ ਨੂੰ ਐਂ ਹੁੰਦਾ ਵੀ ਚਲੋ ਜਦੋਂ ਕੰਮ ਹੀ ਨਹੀਂ ਹੁੰਦਾ ਕੋਈ ਤਾਂ ਦਸ ਮਿੰਟ ਹੋਰ ਪੈ ਜਾਈਏ। ਅਤੇ ਕਿਚਨ ਦਾ ਕੰਮ ਆਪਾਂ ਸਾਰਾ ਕਲੀਅਰ ਕਰਤਾ, ਕਿਚਨ ਕਲੀਅਰ ਹੋ ਗਈ ਆ ਸਾਫ਼ ਸਾਰੀ ਵਧੀਆ ਆਪਣੀ, ਰੋਟੀ ਟੁੱਕ ਹੋ ਗਿਆ ਸੀਗਾ। ਅਤੇ ਉਸ ਤੋਂ ਬਾਅਦ ਕੱਪੜੇ ਵੀ ਮੈਂ ਧੋ ਲਏ ਸੀਗੇ ਅਤੇ ਇੱਥੇ ਡਰਾਈ ਕਰਤੇ ਸੀਗੇ ਕੱਪੜੇ, ਅਤੇ ਜਿਹੜੇ ਰਹਿੰਦੇ ਆ ਡਰਾਈ ਕਰਨ ਵਾਲੇ ਉਹ ਡਰਾਈ ਕਰ ਦੂੰਗੀ। ਅਤੇ ਅਸੀਂ ਬਾਜ਼ਾਰ ਜਾਣਾ ਸੀਗਾ, ਇੱਕ ਤਾਂ ਪੱਗ ਲੈ ਕੇ ਆਉਣੀ ਸੀ ਅਰਮਾਨ ਦੀ ਅਤੇ ਬਾਕੀ ਮੈਂ ਆਪਣੇ ਸੂਟ ਲਈ ਲੈਸ ਲੈ ਕੇ ਆਉਣੀ ਸੀਗੀ। ਕੱਪੜੇ ਮੈਂ ਬਾਅਦ ਦੇ ਵਿੱਚ ਆ ਕੇ ਸੁੱਕਣੇ ਪਾਉਂਗੀ। ਮੈਨੂੰ ਐਂ ਸੀ ਵੀ ਸਵਾ ਕੁ ਗਿਆਰਾਂ ਵਜੇ ਪ੍ਰਭ ਆ ਜਾਂਦੀ ਆ ਅਤੇ ਉਦੋਂ ਪਹਿਲਾਂ ਪਹਿਲਾਂ ਅਸੀਂ ਬਾਜ਼ਾਰ 'ਚੋਂ ਮੁੜ ਆਈਏ। ਬਸ ਇਸੇ ਡਰਾਈ ਕਰਕੇ ਰੱਖ ਦੂੰਗੀ ਅਤੇ ਪਾਣੀ ਖਿੱਚ ਦਾਂਗੇ ਵੈਪਰ ਦੇ ਨਾਲ। ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰ ਦਿਆਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ ਜੀ। ਇਹ ਉਹ ਸੂਟ ਹੈ ਜੀ ਜਿਹਦੇ ਨਾਲ ਆਪਾਂ ਲੈਸ ਲੈ ਕੇ ਆਉਣੀ ਹੈ ਜੀ।